ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ ਸਰਕਾਰ ਨੇ ਸਕੂਲ ਆਫ ਐਮੀਨੈਂਸ ਦੇ ਜ਼ਰੀਏ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਦਿੱਤੀ ਹੈ, ਜਿਸ ਦੇ ਸਦਕਾ ਸਰਕਾਰੀ ਸਕੂਲਾਂ 'ਚ ਦਾਖਲੇ ਦੁੱਗਣੇ ਹੋ ਗਏ ਹਨ। ਇੰਨਾ ਹੀ ਨਹੀਂ, ਸਕੂਲ ਆਫ ਐਮੀਨੈਂਸ ਸਰਕਾਰੀ ਸਕੂਲਾਂ ਦੇ ਬੱਚਿਆਂ ਲਈ ਵਰਦਾਨ ਸਿੱਧ ਹੋ ਰਹੇ ਹਨ। ਸਰਕਾਰੀ ਸਕੂਲਾਂ ਵਿੱਚ ਮਿਲ ਰਹੀਆਂ ਸਹੂਲਤਾਂ ਤੋਂ ਪ੍ਰਭਾਵਿਤ ਹੋਏ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਹੁਣ ਸਰਕਾਰੀ ਸਕੂਲਾਂ ਵਿੱਚ ਦਾਖਲਾ ਲੈ ਰਹੇ ਹਨ।
ਮੇਰਾ ਨਾਮ ਪ੍ਰਿੰਸਪਾਲ ਸਿੰਘ ਹੈ। ਮੈਂ ਐਸ ਓ ਈ ਡੇਰਾਬੱਸੀ ਵਿੱਚ ਸਾਇੰਸ ਸਟਰੀਮ ਵਿੱਚ ਪੜ੍ਹਦਾ ਹਾਂ ਅਤੇ ਮੈਨੂੰ ਇਸ ਗੱਲ 'ਤੇ ਮਾਣ ਹੈ ਕਿ ਮੈਂ ਮੋਹਾਲੀ ਦੇ ਟੋਪ ਬੈਸਟ ਸੈਵਨ ਐਸ ਓ ਈ ਸਕੂਲਾਂ ਵਿੱਚ ਪੜ੍ਹਦਾ ਹਾਂ। ਇੱਥੇ ਦੇ ਸਕੂਲ ਬਹੁਤ ਜ਼ਿਆਦਾ ਮਾਡਰਨ ਨੇ। ਇੱਥੇ ਸਾਨੂੰ ਪ੍ਰੋਜੈਕਟਰਾਂ ਉੱਤੇ ਜੇਈ ਦੀ ਕਲਾਸਿਸ ਦਿੱਤੀਆਂ ਜਾਂਦੀਆਂ ਹਨ। ਜੇਈ ਵਰਗੇ ਵੱਡੇ ਐਗਜ਼ਾਮ ਇੱਥੇ ਫ੍ਰੀ ਵਿੱਚ ਉਹਨਾਂ ਦੀ ਤਿਆਰੀ ਕਰਵਾਈ ਜਾਂਦੀ ਹੈ ਪੇਸ ਪੋਰਟਲ ਉੱਤੇ। ਇਹ ਸਰਕਾਰ ਦੀ ਬਹੁਤ ਵਧੀਆ ਤਰਕੀਬ ਹੈ, ਜਿ ਜਿਵੇਂ ਛੋਟੇ ਘਰਾਂ ਦੇ ਬੱਚੇ ਵੀ ਇੱਥੇ ਫ੍ਰੀ ਵਿੱਚ ਪੜ੍ਹਾਈ ਕਰ ਸਕਦੇ ਹਨ।
ਸੂਬੇ ਦੇ ਤੇਈ ਜ਼ਿਲ੍ਹਿਆਂ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਚੁੱਕੇ ਹਨ, ਜੋ ਸਿੱਖਿਆ ਕ੍ਰਾਂਤੀ ਵਿੱਚ ਮੋਹਰੀ ਸਾਬਿਤ ਹੋ ਰਹੇ ਹਨ।
ਕੋਈ ਵੀ ਮੰਜ਼ਿਲ ਜਿਹੜੀ ਹੈ ਅਨਅਚੀਵੇਬਲ ਨਹੀਂ ਹੈਗੀ, ਉੱਤੇ ਪਹੁੰਚਿਆ ਨਹੀਂ ਜਾ ਸਕਦਾ। ਬਸ ਦ੍ਰਿੜ ਇਰਾਦਾ ਚਾਹੀਦਾ, ਨਾਲ ਸਪੋਰਟ ਚਾਹੀਦੀ ਹੈ ਤੇ ਆਪਣੇ ਆਪ ਤੇ ਕੌਨਫੀਡੈਂਸ ਚਾਹੀਦਾ ਬਸ। ਸਰਕਾਰ ਵੱਲੋਂ ਕੋਈ ਪ੍ਰੋਬਲਮ ਨਹੀਂ, ਸੱਚੀ ਨੀਅਤ ਦੇ ਨਾਲ ਅਸੀਂ ਤੁਹਾਡੇ ਨਾਲ ਖੜੇ ਹਾਂ ਔਰ ਰਹਾਂਗੇ, ਔਰ ਜਿੰਨਾ ਚਿਰ ਤੁਸੀਂ ਆਪਣੀ ਮੰਜ਼ਿਲ ਤੇ ਨਹੀਂ ਪਹੁੰਚਦੇ, ਸਾਡੀ ਸਪੋਰਟ ਤੁਹਾਡੇ ਨਾਲ ਰਹੂਗੀ। ਬਹੁਤ ਬਹੁਤ ਵਧਾਈ ਦਿੰਦਾ।
Satinder Sartaaj ਜਿਹੜੇ ਨੇ ਸੂਫੀ ਗਾਇਕ, ਉਹ ਵੀ ਇੱਥੇ ਮੌਜੂਦ ਸੀ ਔਰ ਅੱਜ ਇਸ ਸੈਸ਼ਨ ਦੇ ਵਿੱਚ ਸ਼ਾਮਲ ਹੋਏ ਸੀ, ਹਾਲਾਂਕਿ ਗੱਲਬਾਤ ਵੀ ਕਰ ਰਹੇ ਨੇ।
ਆਇਆ ਜੀ, ਮਿਹਰਬਾਨੀ ਜੀ। ਅੱਛਾ, ਵਾਹ ਵਾਹ, ਬਹੁਤ ਬਹੁਤ ਸ਼ੁਕਰੀਆ ਫਿਰ ਤਾਂ।
ਮੈਰਾਥਨ ਵੀ ਕਰਾ ਰਹੇ ਹੋ ਵੀ ਤੁਹਾਨੂੰ।
ਉਸ ਪਾਸੇ ਠੀਕ ਹੈ ਜੀ, thank you.
ਪਾਸ਼ੀ ਦੇ ਭਗਤ ਸਿੰਘ ਦੇ।
ਅੱਛਾ ਜੀ।
ਸਰਤਾਜ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਤੁਸੀਂ ਇਸ ਸੈਸ਼ਨ ਦਾ? ਪੁੱਛ ਲਿਆ ਜੀ, ਅੱਜ ਸੈਸ਼ਨ ਦਾ ਜਿਹੜਾ ਹਿੱਸਾ ਬਣੇ ਤੁਸੀਂ ਔਰ ਜਿਸ ਢੰਗ ਦੇ ਨਾਲ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਹੈ ਸੈਸ਼ਨ
ਹਾਂ, ਮੈਂ ਕਹਿੰਦਾ ਇੱਕ ਬੜਾ ਬੜਾ ਹੀ ਅ, ਅਲੌਕਿਕ ਦਿਨ ਹੈ ਅੱਜ, ਅਲੌਕਿਕ ਧਰਤੀ ਹੈ, ਸ਼ਾਮ ਦਾ ਸੂਰਜ ਹੈ ਜਿਹੜਾ ਮੈਂ ਇਮੇਜਿਨ ਕਰਦਾ ਕਿ ਜਦੋਂ ਉਹ ਉਹ ਦਿਨ ਹੋਣਗੇ ਜਦੋਂ ਗੁਰੂ ਪਾਤਸ਼ਾਹ ਜੀ ਨੇ ਨਗਰੀ ਵਸਾਈ। ਇਹ ਜਿੱਦਾਂ ਸੀਐਮ ਸਾਹਿਬ ਨੇ ਦੱਸਿਆ ਕਿ ਇਹ ਧਰਤੀ ਆਪ ਖਰੀਦ ਕੇ ਚੱਕ ਨਾਨਕੀ ਪਹਿਲਾਂ ਵਸਾਇਆ। ਗੁਰੂ ਪਾਤਸ਼ਾਹ ਇੱਥੇ ਤੀਹ ਸਾਲ ਰਹੇ ਦਸਵੇਂ ਪਾਤਸ਼ਾਹ, ਔਰ ਇੱਥੇ ਹੀ ਸਾਰੀਆਂ ਵਡਿਆਈਆਂ ਬਰਕਤਾਂ ਹੋਈਆਂ, ਖਾਲਸੇ ਦੀ ਸਾਜਨਾ ਇੱਥੇ ਹੋਈ, ਤਿੰਨ ਸਾਹਿਬਜ਼ਾਦਿਆਂ ਦਾ ਜਨਮ ਇੱਥੇ ਹੋਇਆ। ਮੈਨੂੰ ਲੱਗਦਾ ਕਿ ਮੈਂ ਦੁਨੀਆ ਦੇ ਵਿੱਚ ਜਿਹੜੀਆਂ ਸਿੱਖ ਰਿਲੀਜਨ ਦੇ ਨਾਲ ਤਾਲੁਕ ਰੱਖਣ ਵਾਲੀਆਂ ਧਰਤੀਆਂ ਨੇ, ਉਹਨਾਂ ਵਿੱਚ ਸਭ ਤੋਂ ਮੁਕੱਦਸ ਧਰਤੀ ਮੇਰੇ ਖਿਆਲ 'ਚ ਇਹਨੂੰ ਮੰਨਿਆ ਜਾ ਸਕਦਾ। ਔਰ ਖਾਸ ਤੌਰ ਤੇ ਵਿਧਾਨ ਸਭਾ ਦਾ ਕੈਪੀਟਲ ਤੋਂ ਉੱਠ ਕੇ ਇੱਥੇ ਆਉਣਾ, ਸਾਰੇ ਲੋਕਾਂ ਦਾ ਇੰਨਾ ਅਮਲਾ ਲਿਆਉਣਾ, ਇੰਨੇ ਸ਼ਿੰਗਾਰ ਕਰਨੇ, ਇਹ ਵਡਿਆਈਆਂ ਸਾਹਿਬ ਕਿਸੇ ਦੇ ਹੱਥ ਦਿੰਦਾ ਉਹ। ਔਰ ਸਾਡੀ ਬੜੀ ਖੁਸ਼ਨਸੀਬੀ ਹੈ ਕਿ ਸਾਡੀ ਜ਼ਿੰਦਗੀ ਦੇ ਹੁੰਦਿਆਂ ਹੋਇਆਂ ਇਹ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਆਇਆ, ਮੁਕੰਮਲ ਮੁਲਕ ਨਹੀਂ ਮੁਕੰਮਲ ਦੁਨੀਆ ਮਨਾ ਰਹੀ ਹੈ। ਤੁਸੀਂ ਦੇਖੋ ਯੂਨਾਈਟਿਡ ਸਟੇਟਸ ਆਫ ਅਮਰੀਕਾ 'ਚ ਨਿਊਯਾਰਕ ਦੇ ਦੀ ਇੱਕ ਸਟਰੀਟ ਦਾ ਨਾਮ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਮ ਤੇ ਰੱਖਿਆ ਗਿਆ। ਇਸ ਤੋਂ ਵੱਡੀਆਂ ਬਰਕਤਾਂ ਮੈਨੂੰ ਨਹੀਂ ਲੱਗਦਾ ਕਦੀ ਸਾਨੂੰ ਮਿਲੀਆਂ ਹੋਣਗੀਆਂ।
ਇੱਕ ਵੱਡਾ ਫੈਸਲਾ ਵੀ ਲਿੱਤਾ ਗਿਆ, ਤਿੰਨ ਵੱਡੇ ਸ਼ਹਿਰ ਜਿਹੜੇ ਨੇ ਹੋਲੀ ਸਿਟੀ ਦਾ ਦਰਜਾ ਉਹਨਾਂ ਨੂੰ ਮਿਲੇਗਾ।
ਹਾਂਜੀ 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 ਮੈਂ ਉੱਥੇ ਹੀ ਸੀ, ਸੁਣਿਆ ਸੀ। ਹਾਂ,
ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਬੜੀ ਪੁਰਾਣੀ ਮੰਗ ਸੀ ਕਿ ਤਿੰਨੋਂ ਤਖਤ ਜਿੱਥੇ ਨੇ ਉੱਥੇ ਆ।
ਬਹੁਤ ਹੀ ਕਮਾਲ ਆ। ਹਾਂ, ਮੈਂ ਮੈਂ ਤਾਂ ਸੰਧਵਾਂ ਸਾਹਿਬ ਨੂੰ ਦੱਸਦਾ ਸੀ ਕਿ ਮੈਂ ਕਦੀ ਵਿਧਾਨ ਸਭਾ ਨਾ ਕਦੀ ਦੇਖੀ ਸੀ, ਪਤਾ ਨਹੀਂ ਸੀ ਕਿੱਦਾਂ ਹੁੰਦੀ ਹੈ।
ਸੋ ਉਹਨਾਂ ਨੇ ਮੈਨੂੰ ਮਹਿਮਾਨ ਦੇ ਤੌਰ ਤੇ ਬੁਲਾਇਆ ਤੇ ਤਾਂ ਮੈਂ ਉਸ ਦਾ ਗਵਾਹ ਬਣ ਸਕਿਆ ਤੇ ਮੈਨੂੰ ਪਤਾ ਲੱਗਿਆ ਕਿ ਹੱਥ ਚੱਕ ਕੇ ਹਾਂ ਹੁੰਦੀ ਹੈ ਤੇ ਨਾ ਵੀ ਹੁੰਦੀ ਹੈ, ਤੇ ਨਾ ਇੱਕ ਵੀ ਨਹੀਂ ਸੀ, ਹਾਂ ਸਾਰੀ ਸੀਗੀ। ਸੋ ਇਹ ਇਹ ਬਹੁਤ ਕਿਤੇ ਸਦੀਆਂ 'ਚ ਇੱਕ ਜਗ੍ਹਾ ਹੁੰਦਾ ਜਦੋਂ ਵਿਧਾਨ ਸਭਾ 'ਚ ਇੱਦਾਂ ਦੀ ਕੋਈ ਚੀਜ਼ ਹੁੰਦੀ ਹੋਵੇ। ਤੁਹਾਨੂੰ ਸਾਰਿਆਂ ਨੂੰ ਵੀ, ਮੀਡੀਆ ਨੂੰ ਵੀ ਬਹੁਤ ਬਹੁਤ ਵਧਾਈਆਂ ਇਸ ਗੱਲ ਦੀਆਂ ਕਿ ਅਸੀਂ ਸਾਰੇ ਇਸ ਇਸ ਪਾਵਨ ਅਵਸਰ ਦਾ ਹਿੱਸਾ ਬਣ ਸਕੇ।
ਕਹਿੰਦੇ Satinder Sartaaj ਕੋਲ ਕੁਝ ਇਹੋ ਜਿਹੇ ਲਫ਼ਜ਼ ਹੁੰਦੇ ਨੇ ਜਿਹੜੇ ਉਹ ਉਸੇ ਸਮਾਂ ਬਣਾ ਲੈਂਦੇ ਨੇ ਜਿਸ ਜਿਸ ਤਰ੍ਹਾਂ ਦਾ ਸਮਾਂ ਹੁੰਦਾ ਹੈ।
ਹਾਂਜੀ ਹਾਂਜੀ ਹਾਂਜੀ।
ਅੱਜ ਕੋਈ ਲਫ਼ਜ਼ ਤੁਸੀਂ ਤਿਆਰ ਕੀਤੇ ਨੇ?
ਮੈਨੂੰ ਕਰਨ ਦੀ ਜ਼ਰੂਰਤ ਨਹੀਂ ਜੀ। ਇੱਕ ਗਾਥਾ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਲਈ ਲਿਖੀ ਸੀਗੀ, ਜਿਹੜੀ ਮਹਾਰਾਸ਼ਟਰ ਦੇ ਸਕੂਲਾਂ 'ਚ ਸਵੇਰੇ ਪ੍ਰੇਅਰ ਦੇ ਤੌਰ ਤੇ ਹੁਣ ਚੱਲਦੀ ਆ। ਹਿੰਦੀ 'ਚ ਉਹ ਗਾਥਾ ਹੈ ਕਿ ਸਤਿਗੁਰ ਨੇ ਹੀ ਸਰਤਾਜ, ਇਸ ਤੇਗ ਨੇ ਹੀ ਨੇ ਹੀ ਕਲਮ ਕੀ ਇਹ ਲੌ ਜਲਾਈ ਹੈ, ਸਤਿਗੁਰ ਨੇ ਸਰਤਾਜ ਸੇ ਗਾਥਾ ਲਿਖਾਈ ਹੈ, ਸਭ ਮਿਲ ਕੇ ਦੇ ਰਹੇ ਹੈਂ ਜੋ ਆਦਰ ਤੋ ਦੇਖੀਏ, ਮਿਸਾਲ ਹੈ ਜੋ ਹਿੰਦ ਕੀ ਚਾਦਰ ਤੋ ਦੇਖੀਏ, ਮਿਸਾਲ ਹੈ ਜੋ
ਇੱਕ Satinder Sartaaj ਜਿਹੜੇ ਨੇ ਸੂਫੀ ਗਾਇਕ, ਉਹ ਵੀ ਇੱਥੇ ਮੌਜੂਦ ਸੀ ਔਰ ਅੱਜ ਇਸ ਸੈਸ਼ਨ ਦੇ ਵਿੱਚ ਸ਼ਾਮਲ ਹੋਏ ਸੀ, ਹਾਲਾਂਕਿ ਗੱਲਬਾਤ ਵੀ ਕਰ ਰਹੇ ਨੇ।
ਆਇਆ ਜੀ, ਮਿਹਰਬਾਨੀ ਜੀ। ਅੱਛਾ, ਵਾਹ ਵਾਹ, ਬਹੁਤ ਬਹੁਤ ਸ਼ੁਕਰੀਆ। ਫਿਰ ਉਸ ਪਾਸੇ, ਠੀਕ ਹੈ ਜੀ, thank you.
ਮੈਰਾਥਨ ਵੀ ਕਰਾ ਰਹੇ ਹੋ ਵੀ ਤੁਹਾਨੂੰ ਪਾਸ਼ੀ ਦੇ ਭਗਤ ਸਿੰਘ ਦੇ।
ਅੱਛਾ ਜੀ।
ਸਰਤਾਜ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਤੁਸੀਂ ਇਸ ਸੈਸ਼ਨ ਦਾ, ਪੁੱਛ ਲਿਆ ਜੀ, ਅੱਜ ਸੈਸ਼ਨ ਦਾ ਜਿਹੜਾ ਹਿੱਸਾ ਬਣੇ ਤੁਸੀਂ ਔਰ ਜਿਸ ਢੰਗ ਦੇ ਨਾਲ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਹੈ ਸੈਸ਼ਨ
ਹਾਂ, ਮੈਂ ਕਹਿੰਦਾ ਇੱਕ ਬੜਾ ਬੜਾ ਹੀ ਅਲੌਕਿਕ ਦਿਨ ਹੈ ਅੱਜ, ਅਲੌਕਿਕ ਧਰਤੀ ਹੈ, ਸ਼ਾਮ ਦਾ ਸੂਰਜ ਹੈ ਜਿਹੜਾ ਮੈਂ ਇਮੇਜਿਨ ਕਰਦਾ ਕਿ ਜਦੋਂ ਉਹ ਉਹ ਦਿਨ ਹੋਣਗੇ ਜਦੋਂ ਗੁਰੂ ਪਾਤਸ਼ਾਹ ਨੇ ਨਗਰੀ ਵਸਾਈ। ਇਹ ਜਿੱਦਾਂ ਸੀ ਐਮ ਸਾਹਿਬ ਨੇ ਦੱਸਿਆ ਕਿ ਧਰਤੀ ਆਪ ਖਰੀਦ ਕੇ ਚੱਕ ਨਾਨਕੀ ਪਹਿਲਾਂ ਵਸਾਇਆ। ਗੁਰੂ ਪਾਤਸ਼ਾਹ ਇੱਥੇ ਤੀਹ ਸਾਲ ਰਹੇ ਦਸਵੇਂ ਪਾਤਸ਼ਾਹ, ਔਰ ਇੱਥੇ ਹੀ ਸਾਰੀਆਂ ਵਡਿਆਈਆਂ ਬਰਕਤਾਂ ਹੋਈਆਂ, ਖਾਲਸੇ ਦੀ ਸਾਜਨਾ ਇੱਥੇ ਹੋਈ, ਤਿੰਨ ਸਾਹਿਬਜ਼ਾਦਿਆਂ ਦਾ ਜਨਮ ਇੱਥੇ ਹੋਇਆ। ਮੈਨੂੰ ਲੱਗਦਾ ਕਿ ਮੈਂ ਦੁਨੀਆ ਦੇ ਵਿੱਚ ਜਿਹੜੀਆਂ ਸਿੱਖ ਰਿਲੀਜਨ ਦੇ ਨਾਲ ਤਾਲੁਕ ਰੱਖਣ ਵਾਲੀਆਂ ਧਰਤੀਆਂ ਨੇ, ਉਹਨਾਂ ਵਿੱਚ ਸਭ ਤੋਂ ਮੁਕੱਦਸ ਧਰਤੀ ਮੇਰੇ ਖਿਆਲ 'ਚ ਇਹਨੂੰ ਮੰਨਿਆ ਜਾ ਸਕਦਾ। ਔਰ ਖਾਸ ਤੌਰ ਤੇ ਵਿਧਾਨ ਸਭਾ ਦਾ ਕੈਪੀਟਲ ਤੋਂ ਉੱਠ ਕੇ ਇੱਥੇ ਆਉਣਾ, ਸਾਰੇ ਲੋਕਾਂ ਦਾ ਇੰਨਾ ਅਮਲਾ ਲਿਆਉਣਾ, ਇੰਨੇ ਸ਼ਿੰਗਾਰ ਕਰਨੇ, ਇਹ ਵਡਿਆਈਆਂ ਸਾਹਿਬ ਕਿਸੇ ਦੇ ਹੱਥ ਦਿੰਦਾ ਉਹ। ਔਰ ਸਾਡੀ ਬੜੀ ਖੁਸ਼ਨਸੀਬੀ ਹੈ ਕਿ ਸਾਡੀ ਜ਼ਿੰਦਗੀ ਦੇ ਹੁੰਦਿਆਂ ਹੋਇਆਂ ਇਹ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਆਇਆ, ਮੁਕੰਮਲ ਮੁਲਕ ਨਹੀਂ ਮੁਕੰਮਲ ਦੁਨੀਆ ਮਨਾ ਰਹੀ ਹੈ। ਤੁਸੀਂ ਦੇਖੋ ਯੂਨਾਈਟਿਡ ਸਟੇਟਸ ਆਫ ਅਮਰੀਕਾ 'ਚ ਨਿਊਯਾਰਕ ਦੀ ਦੀ ਇੱਕ ਸਟਰੀਟ ਦਾ ਨਾਮ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਮ ਤੇ ਰੱਖਿਆ ਗਿਆ। ਇਸ ਤੋਂ ਵੱਡੀਆਂ ਬਰਕਤਾਂ ਮੈਨੂੰ ਨਹੀਂ ਲੱਗਦਾ ਕਦੀ ਸਾਨੂੰ ਮਿਲੀਆਂ ਹੋਣਗੀਆਂ।
ਇੱਕ ਵੱਡਾ ਫੈਸਲਾ ਵੀ ਲਿੱਤਾ ਗਿਆ, ਤਿੰਨ ਵੱਡੇ ਸ਼ਹਿਰ ਜਿਹੜੇ ਨੇ ਹੋਲੀ ਸਿਟੀ ਦਾ ਦਰਜਾ ਉਹਨਾਂ ਨੂੰ ਮਿਲੇਗਾ।
ਹਾਂਜੀ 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 ਮੈਂ ਉੱਥੇ ਹੀ ਸੀ ਸੁਣਿਆ ਸੀ। ਹਾਂ,
ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਬੜੀ ਪੁਰਾਣੀ ਮੰਗ ਸੀ ਕਿ ਤਿੰਨੋਂ ਤਖਤ ਜਿੱਥੇ ਨੇ ਉੱਥੇ ਆ।
ਬਹੁਤ ਹੀ ਕਮਾਲ ਆ। ਹਾਂ, ਮੈਂ ਮੈਂ ਤਾਂ ਸੰਧਵਾਂ ਸਾਹਿਬ ਨੂੰ ਦੱਸਦਾ ਸੀ ਕਿ ਮੈਂ ਕਦੀ ਵਿਧਾਨ ਸਭਾ ਨਾ ਕਦੀ ਦੇਖੀ ਸੀ, ਪਤਾ ਨਹੀਂ ਸੀ ਕਿੱਦਾਂ ਹੁੰਦੀ ਹੈ। ਸੋ ਉਹਨਾਂ ਨੇ ਮੈਨੂੰ ਮਹਿਮਾਨ ਦੇ ਤੌਰ ਤੇ ਬੁਲਾਇਆ ਤੇ ਤਾਂ ਮੈਂ ਉਸ ਦਾ ਗਵਾਹ ਬਣ ਸਕਿਆ ਤੇ ਮੈਨੂੰ ਪਤਾ ਲੱਗਿਆ ਕਿ ਹੱਥ ਚੱਕ ਕੇ ਹਾਂ ਹੁੰਦੀ ਹੈ ਤੇ ਨਾ ਵੀ ਹੁੰਦੀ ਹੈ, ਤੇ ਨਾ ਇੱਕ ਵੀ ਨਹੀਂ ਸੀ, ਹਾਂ ਸਾਰੀ ਸੀਗੀ। ਸੋ ਇਹ ਇਹ ਬਹੁਤ ਕਿਤੇ ਸਦੀਆਂ 'ਚ ਇੱਕ ਜਗ੍ਹਾ ਹੁੰਦਾ ਜਦੋਂ ਵਿਧਾਨ ਸਭਾ 'ਚ ਇੱਦਾਂ ਦੀ ਕੋਈ ਚੀਜ਼ ਹੁੰਦੀ ਹੋਵੇ। ਤੁਹਾਨੂੰ ਸਾਰਿਆਂ ਨੂੰ ਵੀ, ਮੀਡੀਆ ਨੂੰ ਵੀ ਬਹੁਤ ਬਹੁਤ ਵਧਾਈਆਂ ਇਸ ਗੱਲ ਦੀਆਂ ਕਿ ਅਸੀਂ ਸਾਰੇ ਇਸ ਇਸ ਪਾਵਨ ਅਵਸਰ ਦਾ ਹਿੱਸਾ ਬਣ ਸਕੇ।
ਕਹਿੰਦੇ Satinder Sartaaj ਕੋਲ ਕੁਝ ਇਹੋ ਜਿਹੇ ਲਫ਼ਜ਼ ਹੁੰਦੇ ਨੇ ਜਿਹੜੇ ਉਹ ਉਸੇ ਸਮਾਂ ਬਣਾ ਲੈਂਦੇ ਨੇ ਜਿਸ ਜਿਸ ਤਰ੍ਹਾਂ ਦਾ ਸਮਾਂ ਹੁੰਦਾ ਹੈ।
ਹਾਂਜੀ ਹਾਂਜੀ ਮੈਨੂੰ ਕਰਨ ਦੀ ਜ਼ਰੂਰਤ ਨਹੀਂ ਜੀ।
ਅੱਜ ਕੋਈ ਲਫ਼ਜ਼ ਤੁਸੀਂ ਤਿਆਰ ਕੀਤੇ ਨੇ?
ਇੱਕ ਗਾਥਾ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਲਈ ਲਿਖੀ ਸੀਗੀ, ਜਿਹੜੀ ਮਹਾਰਾਸ਼ਟਰ ਦੇ ਸਕੂਲਾਂ 'ਚ ਸਵੇਰੇ ਪ੍ਰੇਅਰ ਦੇ ਤੌਰ ਤੇ ਹੁਣ ਚੱਲਦੀ ਆ। ਹਿੰਦੀ 'ਚ ਉਹ ਗਾਥਾ ਹੈ ਕਿ ਸਤਿਗੁਰ ਨੇ ਹੀ ਸਰਤਾਜ, ਇਸ ਤੇਗ ਨੇ ਹੀ ਨੇ ਹੀ ਕਲਮ ਕੀ ਇਹ ਲੌ ਜਲਾਈ ਹੈ, ਸਤਿਗੁਰ ਨੇ ਸਰਤਾਜ ਸੇ ਗਾਥਾ ਲਿਖਾਈ ਹੈ, ਸਭ ਮਿਲ ਕੇ ਦੇ ਰਹੇ ਹੈਂ ਜੋ ਆਦਰ ਤੋ ਦੇਖੀਏ, ਮਿਸਾਲ ਹੈ ਜੋ ਹਿੰਦ ਕੀ ਚਾਦਰ ਤੋ ਦੇਖੀਏ, ਮਿਸਾਲ ਹੈ ਜੋ ਹਿੰਦ ਕੀ।
ਇੱਕ ਇੱਕ Satinder Sartaaj ਜਿਹੜੇ ਨੇ ਸੂਫੀ ਗਾਇਕ, ਉਹ ਵੀ ਇੱਥੇ ਮੌਜੂਦ ਸੀ ਔਰ ਅੱਜ ਇਸ ਸੈਸ਼ਨ ਦੇ ਵਿੱਚ ਸ਼ਾਮਲ ਹੋਏ ਸੀ, ਹਾਲਾਂਕਿ ਗੱਲਬਾਤ ਵੀ ਕਰ ਰਹੇ ਨੇ।
ਤੁਹਾਡੀ ਰੋਡ ਬਣਾ ਰਹੇ ਵਧੀਆ।
ਆਇਆ ਜੀ, ਮਿਹਰਬਾਨੀ ਜੀ। ਅੱਛਾ, ਵਾਹ ਵਾਹ, ਬਹੁਤ ਬਹੁਤ ਸ਼ੁਕਰੀਆ ਫਿਰ ਤਾਂ।
ਇਹ ਮੈਰਾਥਨ ਵੀ ਕਰਾ ਰਹੇ ਹੋ ਵੀ ਤੁਹਾਨੂੰ ਹਾਂਜੀ, ਇਹ ਪਾਸ਼ੀ ਦੇ ਭਗਤ ਸਿੰਘ ਦੇ।
ਉਸ ਪਾਸੇ ਠੀਕ ਹੈ ਜੀ, thank you, thank you. ਅੱਛਾ ਜੀ,
ਸਰਤਾਜ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਤੁਸੀਂ ਇਸ ਸੈਸ਼ਨ ਦਾ? ਪੁੱਛ ਲਿਆ ਜੀ, ਅੱਜ ਸੈਸ਼ਨ ਦਾ ਜਿਹੜਾ ਹਿੱਸਾ ਬਣੇ ਤੁਸੀਂ ਔਰ ਜਿਸ ਢੰਗ ਦੇ ਨਾਲ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਹੈ ਸੈਸ਼ਨ ਸੀ।
ਹਾਂਜੀ, ਹਾਂ, ਮੈਂ ਕਹਿੰਦਾ ਇੱਕ ਬੜਾ ਬੜਾ ਹੀ ਅਲੌਕਿਕ ਦਿਨ ਹੈ ਅੱਜ, ਅਲੌਕਿਕ ਧਰਤੀ ਹੈ, ਸ਼ਾਮ ਦਾ ਸੂਰਜ ਹੈ ਜਿਹੜਾ ਮੈਂ ਇਮੈਜਿਨ ਕਰਦਾ ਕਿ ਜਦੋਂ ਉਹ ਉਹ ਦਿਨ ਹੋਣਗੇ ਜਦੋਂ ਗੁਰੂ ਪਾਤਸ਼ਾਹ ਨੇ ਨਗਰੀ ਵਸਾਈ। ਇਹ ਜਿੱਦਾਂ ਸੀ ਐਮ ਸਾਹਿਬ ਨੇ ਦੱਸਿਆ ਕਿ ਧਰਤੀ ਆਪ ਖਰੀਦ ਕੇ ਚੱਕ ਨਾਨਕੀ ਪਹਿਲਾਂ ਵਸਾਇਆ। ਗੁਰੂ ਪਾਤਸ਼ਾਹ ਇੱਥੇ ਤੀਹ ਸਾਲ ਰਹੇ ਦਸਵੇਂ ਪਾਤਸ਼ਾਹ, ਔਰ ਇੱਥੇ ਹੀ ਸਾਰੀਆਂ ਵਡਿਆਈਆਂ ਬਰਕਤਾਂ ਹੋਈਆਂ, ਖਾਲਸੇ ਦੀ ਸਾਜਨਾ ਇੱਥੇ ਹੋਈ, ਤਿੰਨ ਸਾਹਿਬਜ਼ਾਦਿਆਂ ਦਾ ਜਨਮ ਇੱਥੇ ਹੋਇਆ। ਮੈਨੂੰ ਲੱਗਦਾ ਕਿ ਮੈਂ ਦੁਨੀਆ ਦੇ ਵਿੱਚ ਜਿਹੜੀਆਂ ਸਿੱਖ ਰਿਲੀਜਨ ਦੇ ਨਾਲ ਤਾਲੁਕ ਰੱਖਣ ਵਾਲੀਆਂ ਧਰਤੀਆਂ ਨੇ, ਉਹਨਾਂ ਵਿੱਚ ਸਭ ਤੋਂ ਮੁਕੱਦਸ ਧਰਤੀ ਮੇਰੇ ਖਿਆਲ 'ਚ ਇਹਨੂੰ ਮੰਨਿਆ ਜਾ ਸਕਦਾ। ਔਰ ਖਾਸ ਤੌਰ ਤੇ ਵਿਧਾਨ ਸਭਾ ਦਾ ਕੈਪੀਟਲ ਤੋਂ ਉੱਠ ਕੇ ਇੱਥੇ ਆਉਣਾ, ਸਾਰੇ ਲੋਕਾਂ ਦਾ ਇੰਨਾ ਅਮਲਾ ਲਿਆਉਣਾ, ਇੰਨੇ ਸ਼ਿੰਗਾਰ ਕਰਨੇ, ਇਹ ਵਡਿਆਈਆਂ ਸਾਹਿਬ ਕਿਸੇ ਦੇ ਹੱਥ ਦਿੰਦਾ ਉਹ। ਔਰ ਸਾਡੀ ਬੜੀ ਖੁਸ਼ਨਸੀਬੀ ਹੈ ਕਿ ਸਾਡੀ ਜ਼ਿੰਦਗੀ ਦੇ ਹੁੰਦਿਆਂ ਹੋਇਆਂ ਇਹ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਆਇਆ, ਮੁਕੰਮਲ ਮੁਲਕ ਨਹੀਂ ਮੁਕੰਮਲ ਦੁਨੀਆ ਮਨਾ ਰਹੀ ਹੈ। ਤੁਸੀਂ ਦੇਖੋ ਯੂਨਾਈਟਿਡ ਸਟੇਟਸ ਆਫ ਅਮਰੀਕਾ 'ਚ ਨਿਊਯਾਰਕ ਦੇ ਦੀ ਇੱਕ ਸਟਰੀਟ ਦਾ ਨਾਮ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਮ 'ਤੇ ਰੱਖਿਆ ਗਿਆ। ਇਸ ਤੋਂ ਵੱਡੀਆਂ ਬਰਕਤਾਂ ਮੈਨੂੰ ਨਹੀਂ ਲੱਗਦਾ ਕਦੀ ਸਾਨੂੰ ਮਿਲੀਆਂ ਹੋਣਗੀਆਂ।
ਇੱਕ ਵੱਡਾ ਫੈਸਲਾ ਵੀ ਲਿੱਤਾ ਗਿਆ, ਤਿੰਨ ਵੱਡੇ ਸ਼ਹਿਰ ਜਿਹੜੇ ਨੇ ਹੋਲੀ ਸਿਟੀ ਦਾ ਦਰਜਾ ਉਹਨਾਂ ਨੂੰ ਮਿਲੇਗਾ।
ਹਾਂਜੀ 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 ਮੈਂ ਉੱਥੇ ਹੀ ਸੀ, ਸੁਣਿਆ ਸੀ। ਹਾਂ ਹਾਂ,
ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਬੜੀ ਪੁਰਾਣੀ ਮੰਗ ਸੀ ਕਿ ਤਿੰਨੋਂ ਤਖਤ ਜਿੱਥੇ ਨੇ ਉੱਥੇ ਆ।
ਬਹੁਤ ਹੀ ਕਮਾਲ ਆ। ਹਾਂ, ਮੈਂ ਮੈਂ ਤਾਂ ਸੰਧਵਾਂ ਸਾਹਿਬ ਨੂੰ ਦੱਸਦਾ ਸੀ ਕਿ ਮੈਂ ਕਦੀ ਵਿਧਾਨ ਸਭਾ ਨਾ ਕਦੀ ਦੇਖੀ ਸੀ, ਪਤਾ ਨਹੀਂ ਸੀ ਕਿੱਦਾਂ ਹੁੰਦੀ ਹੈ। ਸੋ ਉਹਨਾਂ ਨੇ ਮੈਨੂੰ ਮਹਿਮਾਨ ਦੇ ਤੌਰ 'ਤੇ ਬੁਲਾਇਆ ਤੇ ਤਾਂ ਮੈਂ ਉਸ ਦਾ ਗਵਾਹ ਬਣ ਸਕਿਆ ਤੇ ਮੈਨੂੰ ਪਤਾ ਲੱਗਿਆ ਕਿ ਹੱਥ ਚੱਕ ਕੇ ਹਾਂ ਹੁੰਦੀ ਹੈ ਤੇ ਨਾ ਵੀ ਹੁੰਦੀ ਹੈ, ਤੇ ਨਾ ਇੱਕ ਵੀ ਨਹੀਂ ਸੀ, ਹਾਂ ਸਾਰੀ ਸੀਗੀ। ਸੋ ਇਹ ਇਹ ਬਹੁਤ ਕਿਤੇ ਸਦੀਆਂ 'ਚ ਇੱਕ ਜਗ੍ਹਾ ਹੁੰਦਾ ਜਦੋਂ ਵਿਧਾਨ ਸਭਾ 'ਚ ਇੱਦਾਂ ਦੀ ਕੋਈ ਚੀਜ਼ ਹੁੰਦੀ ਹੋਵੇ। ਤੁਹਾਨੂੰ ਸਾਰਿਆਂ ਨੂੰ ਵੀ, ਮੀਡੀਆ ਨੂੰ ਵੀ ਬਹੁਤ ਬਹੁਤ ਵਧਾਈਆਂ ਇਸ ਗੱਲ ਦੀਆਂ ਕਿ ਅਸੀਂ ਸਾਰੇ ਇਸ ਇਸ ਪਾਵਨ ਅਵਸਰ ਦਾ ਹਿੱਸਾ ਬਣ ਸਕੇ।
ਕਹਿੰਦੇ Satinder Sartaaj ਕੋਲ ਕੁਝ ਇਹੋ ਜਿਹੇ ਲਫ਼ਜ਼ ਹੁੰਦੇ ਨੇ ਜਿਹੜੇ ਉਹ ਉਸੇ ਸਮਾਂ ਬਣਾ ਲੈਂਦੇ ਨੇ ਜਿਸ ਜਿਸ ਤਰ੍ਹਾਂ ਦਾ ਸਮਾਂ ਹੁੰਦਾ ਹੈ।
ਹਾਂਜੀ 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 ਮੈਨੂੰ ਕਰਨ ਦੀ ਜ਼ਰੂਰਤ ਨਹੀਂ ਜੀ।
ਅੱਜ ਕੋਈ ਲਫ਼ਜ਼ ਤੁਸੀਂ ਤਿਆਰ ਕੀਤੇ ਨੇ?
ਇੱਕ ਗਾਥਾ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਲਈ ਲਿਖੀ ਸੀਗੀ, ਜਿਹੜੀ ਮਹਾਰਾਸ਼ਟਰ ਦੇ ਸਕੂਲਾਂ 'ਚ ਸਵੇਰੇ ਪ੍ਰੇਅਰ ਦੇ ਤੌਰ 'ਤੇ ਹੁਣ ਚੱਲਦੀ ਆ। ਹਿੰਦੀ 'ਚ ਉਹ ਗਾਥਾ ਹੈ ਕਿ ਸਤਿਗੁਰ ਨੇ ਹੀ ਸਰਤਾਜ, ਇਸ ਤੇਗ ਨੇ ਹੀ ਨੇ ਹੀ ਕਲਮ ਕੀ ਇਹ ਲੌ ਜਲਾਈ ਹੈ, ਸਤਿਗੁਰ ਨੇ ਸਰਤਾਜ ਸੇ ਗਾਥਾ ਲਿਖਾਈ ਹੈ, ਸਭ ਮਿਲ ਕੇ ਦੇ ਰਹੇ ਹੈਂ ਜੋ ਆਦਰ ਤੋ ਦੇਖੀਏ, ਮਿਸਾਲ ਹੈ ਜੋ ਹਿੰਦ ਕੀ ਚਾਦਰ ਤੋ ਦੇਖੀਏ, ਮਿਸਾਲ ਹੈ ਜੋ ਹਿੰਦ ਕੀ।
ਇੱਕ ਇੱਕ।